ਸਤਯੁਗ 'ਚ ਰਾਜਾ ਮਾਨਦਾਤਾ ਇੱਕ ਹੋਇਆ ਸਾਧ ਸੰਗਤ 'ਚ। ਜਿਹੜੇ ਤੁਹਾਡੇ ਪਹਾੜ ਨੇ ਨਾ, ਇਹਨਾਂ ਨੂੰ ਖੰਭ ਹੋਇਆ ਕਰਦੇ ਸੀ, ਇਹ ਉਡਾਰੀ ਮਾਰਿਆ ਕਰਦੇ ਸੀ ਪਹਾੜ ਜਿਹੜੇ ਨੇ ਸਾਧ ਸੰਗਤ 'ਚ। ਦੁਨੀਆ ਦੇ ਲੋਕ ਜਦੋਂ ਆਪਣੀ ਹੋਂਦ ਵਿੱਚ ਆਉਣ ਲੱਗੇ, ਕਿਤੇ ਘਰ ਬਣਾਉਣ, ਕਿਤੇ ਆਪਣੇ ਛਕਣ ਜਾਂ ਖੇਤੀਬਾੜੀ ਕਰਨ ਸਾਧ ਸੰਗਤ 'ਚ, ਇਹਨਾਂ ਪਹਾੜਾਂ ਮਾਰਨੀ ਉਡਾਰੀ, ਜਿੱਥੇ ਵੀ ਘਰ ਬਣੋ ਉੱਥੇ ਜਾ ਕੇ ਬਰਬਾਦ ਕਰ ਦੇਣਾ। ਜੇ ਕਿਤੇ ਖੇਤੀ ਹੋਣੀ ਉੱਥੇ ਜਾ ਕੇ ਉਡਾਰੀ ਮਾਰਨੀ, ਉੱਥੇ ਜਾ ਕੇ ਡਿੱਗ ਪੈਣਾ, ਜਾ ਕੇ ਖੇਤੀ ਨਾਸ ਕਰ ਦੇਣੀ। ਰਾਜਾ ਮਾਨਦਾਤਾ ਕਹਿਣ ਲੱਗਾ, ਜੇ ਇਸੇ ਤਰ੍ਹਾਂ ਹੁੰਦਾ ਰਿਹਾ ਤਾਂ ਸੰਸਾਰ ਦਾ ਵਾਧਾ ਤਾਂ ਨਹੀਂ ਹੋਣਾ, ਜੇ ਇਸੇ ਤਰ੍ਹਾਂ ਹੋਣ ਲੱਗਾ ਤੇ ਸੰਸਾਰ ਤੋਂ ਖਾਣਗੇ ਕਿੱਥੋਂ? ਕਹਿੰਦੇ ਜਿਹਨੇ ਚਾਪ ਕੇ ਗੋਸ਼ਨ ਤੇ ਬਾਤੇ ਸਭ ਸੈਲ ਬਟੋਰ ਧਰੇ ਤਰ ਮਾਹੀ। ਰਾਜੇ ਮਾਨਦਾਤਾ ਨੇ ਲਿਆ ਤੀਰ ਕਮਾਨ, ਤੀਰ ਲੈਣਾ, ਉਹ ਪਹਾੜ ਨੂੰ ਉਠਾ ਲੈਣਾ, ਹਿੰਦੁਸਤਾਨ ਦੇ ਚਾਰ ਚੁਫੇਰੇ ਜਿੰਨੇ ਪਹਾੜ ਸੀ ਇਕੱਠੇ ਕਰ ਉਹਦਾ ਨਾਂ ਹਿਮਾਲਿਆ ਪਹਾੜ ਬਣਾਤਾ ਸਾਧ ਸੰਗਤ 'ਚ। ਰਾਜੇ ਮਾਨਦਾਤਾ ਦੀ ਦੇਣ ਜੇ ਗੁਰੂ ਦੇ ਪਿਆਰੇ, ਇਹ ਹਿਮਾਲਿਆ ਪਹਾੜ ਉਹਦਾ ਬਣਾਇਆ ਜੇ। ਕਹਿੰਦੇ ਨੇ ਪਹਾੜਾਂ ਦੇ ਖੰਭ ਤੋੜ ਦਿੱਤੇ। ਰਾਜਾ ਮਾਨਦਾਤਾ ਤੋਂ ਸਤਯੁਗ ਦਾ ਹੋਇਆ ਜੇ, ਅਜੇ ਡਰਦਾ ਲੁਕਿਆ ਸਾਧ ਸੰਗਤ 'ਚ।